ਝਰੋਖੇ ਗਲੀਆਂ ਹਨ। ਇੱਕ ਦਫਾ ਬਾਬਾ ਜੀ ਸੰਤ ਮਹਾਰਾਜ ਬਾਬਾ ਨੈਣ ਸਿੰਘ ਜੀ, ਸਾਡੇ ਵੱਡੇ ਗੁਰ ਭਾਈ, ਜਿਨ੍ਹਾਂ ਦੀ ਵਰਸੀ ਬਾਲਪੁਰ ਮਨਾਈ ਜਾਂਦੀ ਹੈ, ਇੱਥੇ ਸਰੀਰ ਛੱਡਿਆ ਸੀ। ਬੈਠ ਕੇ ਕਹਿ ਕੇ ਸੰਗਤਾਂ ਨੂੰ ਐਂ ਕਹਿ ਕੇ ਵੀ ਹੁਣ ਜਾਵਾਂਗੇ, ਸੁਬਾਹ ਜਾਵਾਂਗੇ। ਉਹਨਾਂ ਨੇ ਸੰਤ ਮਹਾਰਾਜ ਦੇ ਲੰਗਰ ਦੇ ਬਰਤਨ ਮਾਂਜੇ, ਚਾਲੀ ਪੰਤਾਲੀ ਸਾਲ ਪੂਰੀ ਸੇਵਾ ਕੀਤੀ, ਖੁਸ਼ੀਆਂ ਹਾਸਲ ਕੀਤੀਆਂ। ਉਹ ਇੱਕ ਦਾਸ ਬਾਪਲੇ ਦੇ ਅਮਰਸਰਾਂ ਦੇ ਖੇਤ 'ਚ ਪੂਲੇ ਜਿਸ ਉੱਥੇ ਰਹਿੰਦੇ ਸੀ, ਸਪਰੀਆਂ ਬੰਨੀਆਂ। ਰਾਤ ਨੂੰ ਪਿਆ ਮੈਂ ਆਪਣੀ ਭੋਰੇ ਦੇ ਚੌਂਤਰੇ ਤੇ ਮੰਜੇ ਤੇ ਬੈਠਾ, ਉਹਦੀ ਸੱਪਰੀ ਮੂਹਰੇ ਬੈਠੇ ਨੇ, ਛੋਟੀ ਜਿਹੀ ਵਿਚਾਲੇ ਤਲਾਈ ਸੀ। ਬੈਠੇ ਬੈਠਿਆਂ ਨੇ ਬਚਨ ਕਰ ਦਿੱਤਾ, ਕਹਿਣ ਲੱਗੇ ਮਹਾਤਮਾ ਜੀ ਇਹ ਕਿਵੇਂ ਟਿਕੇ? ਮਹਾਰਾਜ ਦੀ ਕਿਰਪਾ ਨਾਲ ਉਸੇ ਵਕਤ ਹੀ ਪੌੜੀ ਬੱਚਰੂ ਗਲੀਆਂ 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 ਚੋਂ ਭੱਜਣੋਂ ਹਟ ਜਾਵੇ, ਟਿਕ ਜਾਏਗਾ। ਕਟਰੂ ਬਛਰੂ ਤਾਜ਼ਾ ਜੰਮਿਆ ਮਾਂ ਦੇ ਦੁੱਧ ਨੂੰ ਦੀ ਕਦਰ ਨਹੀਂ ਕਰਦਾ, ਉਹ ਗਲੀਆਂ 'ਚ ਭੱਜਿਆ ਫਿਰਦਾ ਹੈ, ਲੱਤਾਂ ਤੁੜਾਈ ਜਾਂਦਾ ਹੈ। ਜਦੋਂ ਮਾਂ ਦੇ ਦੁੱਧ ਨੂੰ ਚੁੰਬੜ ਜਾਏਗਾ, ਗਲੀਆਂ 'ਚ ਭੱਜਣੋਂ ਹਟ ਜਾਏਗਾ, ਆਪਦੇ ਦੁੱਧ ਦਾ ਸਵਾਦ ਆਏਗਾ। ਇਹ ਮਨ ਤਾਂ ਟਿਕਦਾ ਹੈ, ਗਲੀਆਂ 'ਚ ਨਾ ਦੌੜੇ। ਗਲੀਆਂ ਕਿਹੜੀਆਂ ਨੇ? ਕਰਮ ਇੰਦਰੇ, ਗਿਆਨ ਇੰਦਰੇ ਸਭੇ, ਅੱਖਾਂ, ਕੰਨ, ਜੋ ਜ਼ੁਬਾਨ, ਇਹ ਜੋ ਅਨੁਭਵ ਕਰਦਾ ਹੈ, ਝਰੋਖੇ ਨੇ ਸਰੀਰ ਦੇ, ਇਹਨਾਂ ਜਾ ਜਾ ਕੇ ਇੱਥੇ ਆਪੋ ਦੇ ਇੰਦਰੀਆਂ ਦੇ ਸੁੱਖ ਲੈਂਦਾ ਹੈ, ਉਹਨੂੰ ਕਹਿੰਦੇ ਨੇ ਭੱਜਿਆ ਫਿਰਦਾ ਹੈ। ਇਹਨਾਂ ਨੂੰ ਗਲੀਆਂ ਕਹਿੰਦੇ ਨੇ। ਇਹਨਾਂ ਨੂੰ ਗਲੀਆਂ ਸਮਝ ਕੇ ਮਨ ਬਿਰਤੀ ਉੱਚੇ ਕੋਠੇ ਤੇ ਜਾ ਚੜ੍ਹਦੀ ਹੈ ਸਭ ਦੇ ਆਸਰੇ, ਫਿਰ ਇਹਨਾਂ ਤੋਂ ਉਦਾਸ ਰਹਿੰਦੀ ਹੈ, ਕੰਮ ਤਾਂ ਲੈਂਦੀ ਰਹਿੰਦੀ ਹੈ ਇਹਨਾਂ ਤੋਂ, ਇਹਨਾਂ ਨਾਲ ਪ੍ਰੇਮ ਨਹੀਂ ਰਹਿੰਦਾ ਇਸ ਦਾ। ਸਾਧ ਸੰਗਤ ਜੀ, ਮਾਇਆ ਵਿੱਚ।